ਬਸ ਜੀ ਆ ਜਾ, ਬਸ ਜੀ ਆ ਜਾ।
ਆ
ਜਾਓ ਬਾਈ, ਆ ਜਾਓ। ਕਿਹੜੇ ਸੀ?
ਹਾਂਜੀ ਕੁਲਦੀਪ ਜੀ,
ਕਿਵੇਂ ਦੇਖਦੇ ਹੋ ਜਥੇਬੰਦੀਆਂ ਦਾ ਘੋਲ ਲੜਿਆ, ਅੱਜ ਤੁਹਾਡੀ ਰਿਹਾਈ ਹੋਈ ਹੈ ਜਥੇਬੰਦੀਆਂ ਸਦਕਾ?
ਇਹ ਸਾਰੇ ਪੂਰੇ ਪੰਜਾਬ ਦਾ, ਸਾਰੀ ਜਥੇਬੰਦੀਆਂ ਨੇ, ਸਾਰੀਆਂ ਨੇ ਸਾਥ ਦਿੱਤਾ। ਇੱਕ ਅ, ਗਰੀਬ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਪ- ਪੂਰੇ ਦਲਿਤ ਮਜ਼ਦੂਰਾਂ ਨੂੰ ਤੇ ਕਿਸਾਨ ਵੀ ਅੱਗੇ ਆਏ। ਸਾਰਿਆਂ ਨੇ, ਸਾਰੇ ਪੂਰੇ ਪੰਜਾਬ ਨੇ, ਬੱਚਾ ਬੱਚੀ ਨੇ, ਜਿਨ੍ਹਾਂ ਜਿਨ੍ਹਾਂ ਨੇ ਸਾਥ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਸਾਰਿਆਂ ਦਾ। ਪੂਰੇ ਮੀਡੀਆ ਦਾ ਵੀ ਧੰਨਵਾਦ ਹੈ ਜੀ, ਔਰ ਜਿੰਨੇ ਆਏ ਪਤਵੰਤੇ ਸੱਜਣ, ਸਾਰੀਆਂ ਜਥੇਬੰਦੀਆਂ, ਸਾਰੇ ਮੇਰੇ ਵੀਰ ਨੇ, ਸਾਰੇ ਪੂਰੇ ਪੰਜਾਬ ਦਾ ਹੀ ਧੰਨਵਾਦ।
ਜੇ ਜਥੇਬੰਦੀਆਂ ਨਾ ਆਉਂਦੀਆਂ, ਲੱਗਦਾ ਸੀ ਤੁਹਾਡਾ ਇਹ ਅੱਜ ਰਿਹਾਈ ਹੋ ਜਾਂਦੀ?
ਅ, ਨਹੀਂ, ਫਿਰ ਨਹੀਂ ਹੋਣੀ ਸੀ, ਕਿਉਂਕਿ ਇਹਨਾਂ ਦਾ ਪਿਆਰ ਪਿਆਰ ਸਦਕਾ ਹੋਇਆ ਸਭ ਕੁਝ ਹੋਇਆ, ਜੋ ਕੁਝ ਪੂਰੇ ਪੰਜਾਬ ਦਾ, ਔਰ ਇਹਨਾਂ ਨੇ ਜੋ ਪਿਆਰ ਜਤਾਇਆ, ਆਪਣਾ ਬੱਚਾ ਸਮਝ ਕੇ ਅ, ਇਨਸਾਫ ਦਵਾਇਆ ਸੀ।
ਆ ਸਰਪੰਚ ਤੁਹਾਡੇ ਵਿੱਚ ਆ ਲక్ష్ਮਣ ਜੀ, ਜਿਹਦੀ ਰਿਹਾਈ ਦੇ ਲਈ ਜਿੱਥੋਂ ਮੁੱਦਾ ਚੱਲਿਆ, ਹਾਂ, ਤੇ ਉਹ ਅੱਜ ਤੁਹਾਡੇ ਵਿੱਚ ਨੇ, ਮਤਲਬ ਤੁਹਾਡੇ ਅ, ਘੋਲ ਸਦਕਾ ਇਹਨਾਂ ਦੀ ਰਿਹਾਈ ਹੋਈ ਹੈ, ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹੁੰਦੇ ਆ ਕਿ ਸਾਡੇ ਘੋਲ ਸਦਕਾ ਨਹੀਂ ਹੋਈ, ਲੋਕਾਂ ਦੇ ਘੋਲ ਸਦਕਾ ਹੋਈ ਹੈ।
ਹੂੰ ਹੂੰ
ਔਰ ਚੰਦਭਾਨ ਦੇ ਲੋਕਾਂ ਨੇ ਜਿਸ ਤਰੀਕੇ ਦੇ ਨਾਲ, ਦ੍ਰਿੜਤਾ ਦੇ ਨਾਲ, ਦਲੇਰੀ ਦੇ ਨਾਲ, ਜ਼ਬਰਦਸਤ ਸਬਰ ਦੇ ਨਾਲ ਟਾਕਰਾ ਕੀਤਾ, ਇਹ ਸੱਚਾਈ ਦੀ ਜਿੱਤ ਹੋਈ ਆ ਔਰ ਬਹੁਤ ਵੱਡੀ ਜਿੱਤ ਆ ਲੋਕਾਂ ਦੇ ਸੰਘਰਸ਼ ਦੀ।
ਹੂੰ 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 ਹੂੰ
ਤੇ ਇਹ ਲੋਕਾਂ ਵਾਸਤੇ, ਖਾਸ ਕਰਕੇ ਜਿਹੜੇ ਸਾਡਾ ਮਜ਼ਦੂਰ ਭਾਈਚਾਰਾ, ਜਿਹਨੂੰ ਆਮ ਤੌਰ ਦੇ ਉੱਤੇ ਕੱਖਾਂ ਦੀਆਂ ਕੁੱਲੀਆਂ ਹੀ ਸਮਝਿਆ ਜਾਂਦਾ ਹੈ, ਜਿਹੜਾ ਪਾਸ਼ ਨੇ ਕਿਹਾ ਕੱਖਾਂ ਦੀਆਂ ਕੁੱਲੀਆਂ ਮਨਾਰ ਬਣ ਜਾਏ, ਇਹ ਕੱਖਾਂ ਦੀਆਂ ਕੁੱਲੀਆਂ ਮਨਾਰ ਬਣ ਰਹੀਆਂ।
ਹੂੰ ਹੂੰ ਹੂੰ
ਤੇ ਅਸੀਂ ਸਮਝਦੇ ਆ ਕਿ ਇਹ ਬਹੁਤ ਵੱਡੇ ਸੰਘਰਸ਼ ਦੀ ਜਿੱਤ ਆ।
ਹੂੰ
ਸਾਡੀਆਂ ਜਿਹੜੀਆਂ ਬਾਕੀ ਮੰਗਾਂ ਹੈ, ਉਹਨਾਂ ਦੇ ਵਿੱਚੋਂ ਅਹ, ਜਿਹੜੇ ਦੋਸ਼ੀ ਸੀ, ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਗੁੰਡਾਗਰਦੀ ਕੀਤੀ ਆ, ਉਹਨਾਂ ਤੇ ਪਰਚਾ ਦਰਜ ਹੋ ਗਿਆ, ਉਹਨਾਂ ਦੀ ਗ੍ਰਿਫਤਾਰੀ ਵੀ ਕਰਾਉਣੀ ਆ।
ਹੂੰ ਹੂੰ ਹੂੰ
ਔਰ ਅ, ਜਿਹੜੇ ਸਾਡੇ ਘਰਾਂ ਦਾ ਨੁਕਸਾਨ ਦਾ ਮਾ- ਅ, ਨੁਕਸਾਨ ਕੀਤਾ, ਉਹਦਾ ਮੁਆਵਜ਼ਾ ਵੀ ਲੈਣਾ ਹੈ।
ਹੂੰ ਹੂੰ
ਜਿਹੜਾ ਪਾਣੀ ਦਾ ਮਸਲਾ ਸੀ ਉਹ ਵੀ ਹੱਲ ਕਰਾਉਣਾ ਹੈ।
ਹੂੰ
ਔਰ ਜਿਹੜਾ ਐਸਐਚਓ ਆ, ਉਹਦੇ ਤੇ ਖ- ਜਿਹੜੀ ਪਹਿਲਾਂ ਇੱਕ ਕਾਰਵਾਈ ਹੋ ਗਈ ਆ, ਜਿਹੜੀ ਰਹਿੰਦੀ ਕਾਰਵਾਈ ਆ ਉਹ ਵੀ ਕਰਾਉਣੀ ਆ।
ਹੂੰ। ਹੂੰ।
ਔਰ ਪ੍ਰਸ਼ਾਸਨ ਨੇ ਅ, ਸਾਨੂੰ ਇਹਨਾਂ ਸਾਰੀਆਂ ਗੱਲਾਂ ਦਾ ਭਰੋਸਾ ਦਿੱਤਾ ਹੋਇਆ।
ਹੂੰ
ਜੇ ਪ੍ਰਸ਼ਾਸਨ, ਅਸੀਂ ਆਸ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਪਹਿਲੀਆਂ ਦੋ ਤਿੰਨ ਗੱਲਾਂ ਉਹਨਾਂ ਨੇ ਸਿਰੇ ਚੜਾਈਆਂ, ਉਹ ਚੜਾਵੇ, ਤੇ ਜੇ ਪ੍ਰਸ਼ਾਸਨ ਨੇ ਆਨਾਕਾਨੀ ਕੀਤੀ ਤਾਂ ਫਿਰ ਲੋਕਾਂ ਦੇ ਕੋਲੇ ਸੰਘਰਸ਼ ਆ, ਉਹ ਤੋਂ ਬਿਨਾਂ ਕੋਈ ਚਾਰਾ ਨਹੀਂ।
ਹੂੰ। ਹੂੰ।
ਔਰ ਅਸੀਂ ਭਗਵੰਤ ਮਾਨ ਨੂੰ ਖਾਸ ਕਰਕੇ ਕਹਿਣਾ ਚਾਹੁੰਦੇ ਹਾਂ ਕਿ ਉਹ ਮਜ਼ਦੂਰਾਂ ਨੂੰ ਜਿਸ ਤਰੀਕੇ ਨਾਲ ਜਲੀਲ ਕਰ ਰਿਹਾ, ਉਹ ਵੀ ਬੰਦੇ ਦਾ ਪੁੱਤ ਬਣ ਜੇ, ਨਹੀਂ ਲੋਕ ਉਹਨੂੰ ਬੰਦਾ ਬਣਾ ਦੇਣਗੇ।
ਹੂੰ ਹੂੰ ਹੂੰ। ਹੂੰ
ਇਸ ਕਰਕੇ ਇਹ ਲੋਕ ਤਾਕਤ ਦੀ ਜਿੱਤ ਹੋਈ ਆ ਔਰ ਇਸ ਜਿੱਤ ਨੂੰ ਅਸੀਂ ਕਹਿੰਦੇ ਆ ਕਿ ਸਾਰੇ ਪੰਜਾਬ ਦੇ ਮਜ਼ਦੂਰਾਂ ਨੂੰ ਸੈਲੀਬ੍ਰੇਟ ਕਰਨਾ ਚਾਹੀਦਾ।
ਹੂੰ। ਹੂੰ।
ਔਰ ਜਿਹੜੇ ਕੁਝ ਬੰਦੇ ਸਾਡੇ ਤੇ ਚਿੱਕੜ ਉਛਾਲੀ ਕਰਦੇ ਸੀਗੇ ਆਪਦੀਆਂ ਸਿਆਸੀਆਂ ਰੋਟੀਆਂ ਸੇਕਣ ਦੇ ਮਾਰੇ, ਹਾਂਜੀ ਹਾਂ, ਔਰ ਇਹ ਉਹਨਾਂ ਦੇ ਮੂੰਹ ਦੇ ਉੱਤੇ ਕਰਾਰੀ ਚਪੇੜ ਆ।
ਕਹਿੰਦੇ ਵਿਕ ਗਏ ਜਥੇਬੰਦੀਆਂ। ਹੂੰ।
ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹੁੰਦੇ ਆ ਕਿ ਜਿਹੜੇ ਕਹਿੰਦੇ ਸੀ ਕਿ ਕੱਲਿਆਂ ਨੇ ਜਾ ਕੇ ਸਮਝੌਤਾ ਕਰ ਲਿਆ, ਆਹ ਸਰਪੰਚ ਤੁਹਾਡੇ ਵਿੱਚ ਖੜਾ, ਇਹ ਦੱਸ ਸਕਦਾ ਕਿ ਇਹਨਾਂ ਸਾਰੇ ਪਿੰਡ ਦੇ ਮਜ਼ਦੂਰਾਂ ਨੂੰ ਪੁੱਛੇ ਤੋਂ ਬਿਨਾਂ ਇੱਕ ਵੀ ਕਦਮ ਨਹੀਂ ਚੱਕਿਆਗਾ।
ਹੂੰ। ਹੂੰ। ਹੂੰ ਹੂੰ
ਜਿੰਨਾ ਕੁ ਕੁਛ ਇਹ ਚਾਹੁੰਦੇ ਸੀ, ਜਥੇਬੰਦੀਆਂ ਨੇ ਉਦੋਂ ਵੀ ਵੱਡੀ ਜਿੱਤ ਇਹਨਾਂ ਦੀ ਝੋਲੀ ਪਾਈ ਆ, ਲੋਕਾਂ ਦੀ ਝੋਲੀ ਦੇ ਵਿੱਚ ਉਦੋਂ ਵੱਡੀ ਜਿੱਤ ਪਾਈ ਆ।
ਹੂੰ ਹੂੰ।
ਔਰ ਜਿਹੜੇ ਵੀ ਕੋਈ ਇਹਨੂੰ ਜਾਤ ਪਾਤ ਦਾ ਮਸਲਾ ਬਣਾ ਕੇ ਸਿਆਸੀ ਰੋਟੀਆਂ ਸੇਕਣਾ ਚਾਹੁੰਦੇ ਸੀਗੇ, ਉਹਨਾਂ ਨੂੰ ਵੀ ਇਸ ਗੱਲ ਤੋਂ ਖਬਰਦਾਰ ਹੋਣਾ ਚਾਹੀਦਾ ਕਿ ਮਜ਼ਦੂਰ ਭਾਈਚਾਰੇ ਨੂੰ ਵੰਡੀਆਂ ਨਾ ਪਾਉਣ ਉਹ।
ਹੂੰ ਹੂੰ ਹੂੰ
ਔਰ ਇਹ ਜਿਹੜਾ ਹੈਗਾ, ਅਸੀਂ ਤਾਂ ਉਹਨਾਂ ਤੇ ਕੋਈ ਕਮੈਂਟ ਨਹੀਂ ਕਰਨਾ।
ਹੂੰ। ਹੂੰ।
ਇਹ ਇਹਨਾਂ ਦੀ ਰਿਹਾਈ ਆਪਦੇ ਆਪ ਚ ਇੱਕ ਵੱਡਾ ਕਮੈਂਟ ਆ। ਜਿਹੜੇ ਕੱਲ ਕਹਿੰਦੇ ਸੀ ਨਾ ਉਹਨਾਂ ਨੂੰ ਤਾਂ ਲੈ ਕੇ ਨਹੀਂ ਆਏਗੇ, ਆਹ ਤੁਹਾਡੇ ਸਾਹਮਣੇ ਖੜਾ ਤੇ ਸਾਰਾ ਪੰਜਾਬ, ਸਾਰੀ ਦੁਨੀਆ ਦੇਖ ਰਹੀ ਹੈ।
ਹੂੰ ਹੂੰ।
ਔਰ ਇਹ ਇਤਿਹਾਸਕ ਇੱਕ ਤਰ੍ਹਾਂ ਦੇ ਨਾਲ ਸਾਡੇ ਲੋਕਾਂ ਦੀ ਇੱਕ ਜਿੱਤ ਆ, ਔਰ ਰਹਿੰਦੀ ਜਿਹੜੀ ਜਿੱਤ ਆ ਉਹਦੇ ਵੱਲ ਵੀ ਅਸੀਂ ਆਉਂਦੇ ਦਿਨਾਂ 'ਚ ਵਧਾਂਗੇ।
ਹੂੰ।
ਤੁਹਾਡਾ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ।
ਜਿਵੇਂ ਤੁਸੀਂ ਇਹ ਮੁੱਦਾ ਚ ਉਠਾਇਆ ਸੀ, ਜਿਹੜੇ ਮੁੱਦੇ ਤੋਂ ਐਡਾ ਵੱਡਾ ਕੰਮ ਹੋ ਗਿਆ, ਪਿੰਡ ਦੇ ਵਿੱਚ ਲੋਕਾਂ ਦੀ ਆਵਾਜ਼ ਇੱਕ ਬਤੌਰ ਤੁਹਾਡੀ ਪਤਨੀ ਸਰਪੰਚ ਨੇ, ਚਲੋ ਉਹਨਾਂ ਦੀ ਸਹਾਇਤਾ ਦੇ ਤੌਰ ਤੇ ਇਹ ਕੰਮ ਅੱਗੇ ਜਾਰੀ ਰਹਿਣਗੇ ਜਾਂ ਇਸ ਤੋਂ ਬਾਅਦ ਹੁਣ?
ਅ, ਹੁਣ ਅ, ਪਹਿਲਾਂ ਪਿੰਡ ਦੀ ਜ਼ਿੰਮੇਵਾਰੀ ਸੀ, ਹੁਣ ਜਿਸ ਤੱਕ ਲੋਕਾਂ ਨੇ ਪਿਆਰ ਦਿੱਤਾ ਇਸ ਤੱਕ ਪੂਰੇ ਪੰਜਾਬ ਦੀ ਜ਼ਿੰਮੇਵਾਰੀ ਚੁੱਕਾਂਗਾ, ਕਿਉਂਕਿ ਮੇਰੇ ਬਜ਼ੁਰਗ, ਮੇਰੇ ਭਰਾ, ਮੇਰੇ ਪੂਰੇ ਪੰਜਾਬ ਨੇ ਸਾਥ ਦਿੱਤਾ।
ਹੂੰ।
ਮੈਂ ਵਾਅਦਾ ਕਰਦਾ ਕਿ ਮੈਂ ਇਸੇ ਤੱਕ ਜਿਵੇਂ ਪਿੰਡ ਨੂੰ ਵਧੀਆ ਬਣਾਉਣ ਲਈ ਲੜਾਈ ਲੜੀ ਸੀ ਤੇ ਉਸ ਲੜਾਈ ਦੀ ਜਿੱਤ ਚਾਹੇ ਮੇਰੇ ਬਜ਼ੁਰਗ ਆਏ, ਜਥੇਬੰਦੀਆਂ ਪਹੁੰਚੀਆਂ, ਪੂਰੇ ਪੰਜਾਬ ਨੇ ਸਾਥ ਦਿੱਤਾ ਤੇ ਜਿੱਤ ਲੜਦੇ ਲੋਕਾਂ ਦੀ ਹਮੇਸ਼ਾ ਤਾਂ ਹੀ ਅਸੀਂ ਚੱਲੇ ਹਾਂ ਜੇਕਰ ਇਹਨਾਂ ਨੇ ਲੜਾਈ ਲੜੀ ਆ। ਮੇਰੇ ਪਿੱਛੇ ਇੱਕ ਜਾਗ ਲੱਗੀ, ਇੱਕ ਚੰਗਾਰੀ ਲੱਗੀ, ਤਾਂ ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਅੱਗੇ ਤੋਂ ਵੀ ਚੰਗੇ ਕੰਮ ਕਰਾਂਗੇ ਜੀ, ਅ, ਪੂਰਾ ਪੰਜਾਬ ਪਿਆਰ ਕਰੇਗਾ। ਤਾਂ ਜੀ
ਕਿਵੇਂ ਦੇਖਦੇ ਹੋ ਤੁਹਾਡੇ ਵਿੱਚ ਜਿਨ੍ਹਾਂ ਦੇ ਲਈ ਸੰਘਰਸ਼ ਚੱਲਿਆ, ਜਿਨ੍ਹਾਂ ਲੋਕਾਂ ਲਈ ਬੱਸ ਭਰ ਕੇ ਵਿੱਚ ਆ ਤੇ ਸਰਪੰਚ ਮੁਰੇ ਆ, ਕਿਵੇਂ ਲੱਗੇ ਜੀ?
ਮੈਂ ਇੱਕ ਗੱਲ
ਕੁਲਦੀਪ ਜੀ, ਜਿਸ ਤਰ੍ਹਾਂ ਮਾਨ ਸਾਹਿਬ ਇੱਕ ਗਾਣਾ ਗਾਉਂਦੇ ਆ, ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਜਿਸ ਤਰ੍ਹਾਂ ਕਮੀਆਂ ਦੇ ਨਾਲ ਇਹ ਬੇਹੁਦਗੀ ਹੋ ਰਹੀ ਆ, ਧੱਕੇਸ਼ਾਹੀ ਹੋ ਰਹੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਾਈ ਜੀ, ਜਿਸ ਤੱਕਾ ਨਾਲ ਉੱਥੇ ਹੋਇਆ ਤਾਂ ਉਸ ਤੱਕ ਤਾਂ ਨਹੀਂ ਲੱਗਦਾ ਕਿ ਕਮੀਆਂ ਦੇ ਵਿਹੜੇ ਕੁਝ ਮੰਗਿਆ ਸੀ, ਪਰ ਅ, ਜਿੱਤ ਲੜਦੇ ਲੋਕਾਂ ਦੀ ਹੋਈ ਆ, ਸੰਘਰਸ਼ ਕਰਕੇ ਹੀ ਜਿੱਤੇ ਆ। ਤਾਂ ਕਰਕੇ ਲੱਗਦਾ ਹੈਗਾ ਵੀ ਕਮੀਆਂ ਦੇ ਜਿਹੜੇ ਲੋਕ ਆ ਉਹ ਜ਼ਰੂਰ ਆਪਣੀ ਜਿਹੜੀ ਲੜਾਈ ਆ, ਅ, ਜਿਹੜੀ ਜੰਗ ਆ, ਉਹ ਸੰਘਰਸ਼ ਦੇ ਜ਼ਰੀਏ ਹੀ ਪ੍ਰਾਪਤ ਕਰ ਸਕਦੇ ਆ, ਜਿੱਤ ਪ੍ਰਾਪਤ ਕਰ ਸਕਦੇ ਆ। ਬਾਈ।
ਕੀ ਲੱਗਦਾ ਕਿ ਤੁਸੀਂ ਇੱਕ ਐਜ ਏ ਪ੍ਰੈਸ ਰਿਪੋਰਟਰ ਵੀ ਕੰਮ ਕਰਦੇ ਹੋ, ਆਵਾਜ਼ ਨੂੰ ਦਬਾਉਣ ਦੇ ਲਈ ਅਜਿਹਾ ਹੋਇਆ, ਜਿਹੜੇ ਗਮਦੂਰ ਹੋ ਰਹੀ ਤੁਹਾਡੇ ਪਿੰਡ ਦੇ ਵਾਸੀ ਨੇ, ਅਜਿਹਾ ਕਿਉਂ ਐਡਾ ਪ੍ਰੋਪੋਗੰਡਾ ਕਰ ਦਿੱਤਾ, ਇੱਕ ਛੋਟੇ ਜਿਹੇ ਨਾਲੀ ਦੇ ਮਸਲੇ ਨੂੰ ਐਡਾ ਵੱਡਾ ਮਸਲਾ ਬਣਾ ਦਿੱਤਾ ਗਿਆ?
ਬਿਲਕੁਲ ਜੀ ਬਾਈ ਜੀ, ਕੋਈ ਨਿੱਜੀ ਨਹੀਂ ਸੀ, ਅ, ਕੋਈ ਅ, ਕੋਈ ਕਹਿ ਦਈਏ ਆਪਾਂ ਕਿ ਪਹਿਲਾਂ ਕੋਈ ਇਹੋ ਜਿਹਾ ਪਿੰਡ ਦੇ ਵਿੱਚ ਕਿਸੇ ਨਾਲ ਨਹੀਂ ਹੈਗਾ ਕਿ ਆਪਣਾ ਲੜਾਈ ਬੁਲਾਰਾ ਹੋਵੇ, ਪਰ ਇਹ ਹੈ ਕਿ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਆਪਾਂ ਲੋਕਾਂ ਦੇ ਲਈ ਲੜ ਰਹੇ ਸੀ, ਤਾਂ ਲੋਕਾਂ ਦੇ ਲਈ ਲੜਦਿਆਂ ਤੋਂ ਜੋ ਕੁਝ ਹੋਇਆ ਉਹ ਸਾਰੇ ਪੂਰੇ ਪੰਜਾਬ ਨੇ ਦੇਖਿਆ ਤੇ ਉਸ ਨੂੰ ਸਾਰੇ ਪੰਜਾਬ ਦੇ ਲੋਕਾਂ ਨੇ ਅੱਗੇ ਆ ਕੇ ਲੜੇ ਔਰ ਇਸ ਸੰਘਰਸ਼ ਦਾ ਜਿਹੜਾ ਰਾਹ ਅਪਣਾਇਆ ਤੇ ਅੱਜ ਜਿੱਤ ਹੋਈ ਹੈ, ਸਾਨੂੰ ਬਾਇੱਜ਼ਤ ਬਰੀ ਲੈ ਕੇ ਜਾ ਰਹੇ।
ਕੀ ਹੁਣ ਕੁਲਦੀਪ ਡਰ ਕੇ ਸਹਿਮ ਕੇ ਘਰੇ ਬੈਠ ਜਾਏਗਾ ਜਾਂ ਉਸੇ ਤਰ੍ਹਾਂ ਹੀ ਵੱਧ ਚੜ ਕੇ ਗਰੀਬਾਂ ਦੀ, ਮਜ਼ਲੂਮਾਂ ਦੀ ਆਵਾਜ਼ ਉਠਾਉਂਦੇ ਰਹੋਗੇ, ਕੰਮ ਕਰਦੇ ਰਹੋਗੇ?
ਅ, ਜਥੇਬੰਦੀਆਂ ਵੀ ਨਾਲ ਨੇ, ਬਿਲਕੁਲ ਪਿਆਰ ਹੈ, ਸਾਰਿਆਂ ਨੇ ਪਿਆਰ ਕੀਤਾ। ਹੁਣ ਪਹਿਲਾਂ ਪਿੰਡ ਨੇ ਜ਼ਿੰਮੇਵਾਰੀ ਦਿੱਤੀ ਸੀ ਤਾਂ ਹੁਣ ਪੂਰੇ ਪੰਜਾਬ ਦੀ ਜ਼ਿੰਮੇਵਾਰੀ ਜੇਕਰ ਇਹ ਵੀਰ ਸਾਰੇ ਥੋਪਣਗੇ ਤੇ ਮੈਂ ਜ਼ਰੂਰ ਨਾਲ ਆ ਜਿਹੜਾ ਅੱਗੇ ਲੱਗ ਕੇ ਕਰਾਂਗਾ ਜੀ।
ਲੋਕ ਏਕਤਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜ਼ਿੰਦਾਬਾਦ,
ਜਿੰਦਾਬਾਦ। ਲੋਕਾਂ ਦਾ ਏਕਤਾ ਜਿੰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਨਹੀਂ ਹੋਣੀ ਜਿੰਦਾਬਾਦ। ਲੰਮਾ ਸਮਾਂ ਜੇਲ੍ਹ ਚ ਸੜਨਗੇ ਤੇ ਅਸੀਂ ਦੱਸਣਾ।